सबसे झूठा इनमें से अगर टॉप में कोई है तो इनका हेल्थ मिनिस्टर। सीधे फेस से इतना झूठ बोलता मैंने व्यक्ति नहीं देखा। इन्होंने कहा था 16 ये नए मेडिकल कॉलेजेस लाएंगे, एक का नींव पत्थर अभी एक रखा था संगरूर में, वो कोर्ट ने उसको स्टे कर दिया। एक अब को एक साल पहले बता रहा हूं, नेक्स्ट 31 ऑफ मार्च 2026 हमारा डेट चला जाएगा 4 लाख 17 पर।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸਰਨਾਈ।
ਬੱਲੇ ਬੱਲੇ ਧੰਨ ਧੰਨ ਕਰਵਾਤੀ ਜਾਂ ਫਿਰ ਵੈਰੀ ਗੁੱਡ, ਕੀ ਕਿਹਾ ਜਾਵੇ ਪੰਜਾਬ ਸਰਕਾਰ ਦੇ ਬਜਟ ਬਾਰੇ ਦੋਸਤੋ? ਦਿੱਲੀ ਵਿੱਚ ਤਾਂ ਆਮ ਆਦਮੀ ਪਾਰਟੀ ਸਰਕਾਰ ਕਹਿ ਰਹੀ ਹੈ ਕਿ ਦਿੱਲੀ ਦੀ ਨਵੀਂ ਚੁਣੀ ਹੋਈ ਭਾਜਪਾ ਸਰਕਾਰ ਨੇ ਬਜਟ ਵਿੱਚ ਦਿੱਲੀ ਵਾਸੀਆਂ ਨੂੰ ਕੁਝ ਨਹੀਂ ਦਿੱਤਾ, ਬਿਲਕੁਲ ਨਿਰਾਸ਼ ਕੀਤਾ ਹੈ ਅਤੇ ਉਹ ਆਪਣੇ ਵਾਅਦਿਆਂ ਤੋਂ ਭੱਜੀ ਹੈ। ਪਰ ਕੀ ਇਹ ਪੰਜਾਬ ਵਿੱਚ ਇਸ ਵਾਰ ਇਹਨਾਂ ਨੇ ਜੋ ਬਜਟ ਪੇਸ਼ ਕੀਤਾ ਹੈ, ਉਸ ਵਿੱਚ ਕੀ ਇਹ ਪੰਜਾਬੀਆਂ ਦੀ ਅੱਖਾਂ ਦੇ ਤਾਰੇ ਬਣ ਗਏ ਹਨ ਜਾਂ ਬਸ ਫਿਰ ਵਾਹ ਓਏ ਸੱਜਣਾ ਤੇਰੇ ਲਾਰੇ, ਜਿਊਣ ਜੋਗਾ ਛੱਡਦੇ ਨਹੀਂ ਅਤੇ ਨਾ ਇਹ ਮਰਨ ਦਿੰਦੇ ਨੇ। ਪਿਛਲੇ 3 ਸਾਲਾਂ ਵਿੱਚ ਪੰਜਾਬ ਦੇ ਸਿਰ 95,000 ਦਾ, ਹਾਂਜੀ 95,000 ਕਰੋੜ ਦਾ ਹੋਰ ਕਰਜ਼ਾ ਚਾੜ੍ਹਨ ਵਾਲੀ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਬਜਟ ਬਾਰੇ ਅੱਜ ਦੀ ਵੀਡੀਓ ਵਿੱਚ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
सबसे झूठा इनमें से अगर टॉप में कोई है तो इनका हेल्थ मिनिस्टर है। सीधे फेस से इतना झूठ बोलता मैंने व्यक्ति नहीं देखा। इन्होंने कहा था 16 ये नए मेडिकल कॉलेजेस लाएंगे, एक का नींव पत्थर अभी एक रखा था संगरूर में, वो कोर्ट ने उसको स्टे कर दिया। एक अब शहीद आजम भगत सिंह के गांव में वहां नींव पत्थर रखकर आए हैं और आप देखें तीन सालों में एक नींव पत्थर रखा है और ये मुकम्मल होने में कम से कम 3 से 4 साल चाहिए। Nothing is going to happen. और जो 3 पुराने जिनका नाम ले रहे हैं वो तो सारे सेंट्रल प्रोजेक्ट्स हैं जी। पहले वो जिसमें कपूरथला है, जिसमें मलेरकोटला है, जिसमें होशियारपुर है। This government has nothing to do. दवाइयाँ किसी को नहीं मिल रही, टोटल चोरी और नलायकी चल रही है इधर जी। तो इसीलिए मैं हरपाल चीमा जी को कह रहा था, चीमा साहब आप ही अब फुल हो, बाकी तो बेचारे सारे टैंकी हैं खाली की खाली। एक साल पहले बता रहा हूँ, नेक्स्ट 31 ऑफ मार्च 2026 हमारा डेट चला जाएगा 4 लाख 17 पर, और जब तक ये आएंगे जाएंगे छोड़कर हमें, हम 5 लाख के करीब होंगे।
ਦੋਸਤੋ, ਇਹ ਤਾਂ ਸਿਆਸੀ ਲੀਡਰ ਨੇ, ਇਹ ਤਾਂ ਇਹੋ ਜਿਹੇ ਪ੍ਰਤੀਕਰਮ ਦੇਣਗੇ ਹੀ। ਝੂਠ ਅਤੇ ਲਾਰਿਆਂ ਦੀ ਰਾਜਨੀਤੀ ਇਹ ਸਾਰੇ ਪੋਲੀਟੀਕਲ ਪਾਰਟੀਆਂ ਵਾਲੇ ਕਰਦੇ ਹੀ ਰਹੇ ਹਨ ਪੰਜਾਬ ਵਿੱਚ। ਬਸ ਥੋੜ੍ਹੀ ਜਿਹੀ ਤਲਖ ਬਿਆਨਬਾਜ਼ੀ ਕਰਕੇ ਮੌਜੂਦਾ ਸਰਕਾਰ ਨੂੰ ਭੰਡਣਾ ਇਹ ਵਿਰੋਧੀ ਦਲਾਂ ਦਾ ਹਮੇਸ਼ਾ ਹੀ ਬਜਟ ਵੇਲੇ ਰਵੱਈਆ ਰਿਹਾ ਹੈ।
ਕਾਂਗਰਸ, ਅਕਾਲੀ, ਭਾਜਪਾ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਸਾਰੇ ਲਗਭਗ ਇੱਕੋ ਹੀ ਕਤਾਰ ਵਿੱਚ ਆ ਗਏ ਹਨ ਝੂਠੇ ਲਾਰਿਆਂ ਅਤੇ ਵਾਅਦਿਆਂ ਦੇ ਮਾਮਲੇ ਵਿੱਚ। ਦੋਸਤੋ, 26 ਮਾਰਚ 2025 ਨੂੰ ਆਮ ਆਦਮੀ ਪਾਰਟੀ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਬੁੱਧਵਾਰ ਦੇ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੰਜਾਬ ਵਿੱਚ ਚੌਥਾ ਬਜਟ ਪੇਸ਼ ਕੀਤਾ। ਉਹਨਾਂ ਦੇ ਬਜਟ ਦੀ ਲੈ ਦੇ ਕੇ ਖਾਸੀਅਤ ਇਹ ਸੀ, ਜੋ ਮੀਡੀਆ ਦੀਆਂ ਸੁਰਖੀਆਂ ਬਣੀਆਂ, ਕਿ ਉਹਨਾਂ ਨੇ ਲੋਕਾਂ ਦੇ ਬਿਨਾਂ ਕੋਈ ਹੋਰ ਟੈਕਸ ਦਾ ਬੋਝ ਪਾਏ ਇੱਕ ਵਾਰ ਫਿਰ ਟੈਕਸ ਮੁਕਤ ਬਜਟ ਪੇਸ਼ ਕੀਤਾ ਹੈ। ਪਰ ਕੀ ਇਹ ਦੋਸਤੋ ਸੱਚ ਹੈ? ਦੋਸਤੋ, ਇਸ ਬਜਟ ਦੀ ਸਭ ਤੋਂ ਵੱਡੀ ਪ੍ਰਾਪਤੀ ਸੀ ਡਰੱਗ ਸੈਂਸਸ, ਜਿਸ ਨੂੰ ਬਹੁਤ ਹੀ ਪ੍ਰਚਾਰਿਆ ਗਿਆ। ਮਤਲਬ ਇੱਕ ਅਜਿਹਾ ਸੈਂਸਸ ਜਿਸ ਦੁਆਰਾ ਇਹ ਡਾਟਾ ਇਕੱਠਾ ਕੀਤਾ ਜਾਵੇਗਾ ਕਿ ਪੰਜਾਬ ਦੇ ਲੋਕ ਕਿੰਨੇ ਨਸ਼ੇ ਦੇ ਸ਼ਿਕਾਰ ਹਨ। ਦੋਸਤੋ, 2013 ਵਿੱਚ ਕਾਂਗਰਸ ਦੇ ਯੁਵਰਾਜ ਰਾਹੁਲ ਗਾਂਧੀ, ਉਹਨਾਂ ਨੇ ਇਹ ਮੁੱਦਾ ਚੁੱਕਿਆ ਸੀ ਕਿ ਪੰਜਾਬ ਦੀ ਵੱਡੀ ਜਨਸੰਖਿਆ ਨਸ਼ਿਆਂ ਦੀ ਸ਼ਿਕਾਰ ਹੈ, ਪੰਜਾਬ ਉੜਦਾ ਪੰਜਾਬ ਹੈ, ਅਕਾਲੀ ਹਟਾਓ, ਕਾਂਗਰਸ ਲਿਆਓ, ਪੰਜਾਬ ਬਚਾਓ। ਪਰ ਨਸ਼ੇ ਦਾ ਤਾਂ ਦੋਸਤੋ ਉਹੀ ਹਾਲ ਰਿਹਾ। 2018 ਵਿੱਚ ਵੀ ਦੱਸਦੇ ਹਨ ਕਿ ਇੱਕ ਸਰਵੇਖਣ ਹੋਇਆ ਸੀ ਜਿਸ ਵਿੱਚ ਪੰਜਾਬ ਵਿੱਚ 25% ਲੋਕ, ਜੀ ਹਾਂ ਦੋਸਤੋ, ਪੰਜਾਬ ਵਿੱਚ 25% ਲੋਕ ਨਸ਼ਾ ਜਾਂ ਨਸ਼ੀਲੀਆਂ ਦਵਾਈਆਂ ਦਾ ਸੇਵਨ ਕਰਦੇ ਸਨ। ਆਮ ਆਦਮੀ ਪਾਰਟੀ ਨੇ ਇਸ ਸਰਵੇਖਣ ਦੇ ਆਧਾਰ 'ਤੇ ਇਹ ਹਵਾ ਬਣਾਈ ਅਤੇ ਅਕਾਲੀਆਂ ਤੇ ਕਾਂਗਰਸੀਆਂ ਨੂੰ ਭੰਡ ਕੇ ਆਮ ਆਦਮੀ ਪਾਰਟੀ ਨੇ ਆਪਣੀ ਸਰਕਾਰ ਬਣਾ ਲਈ। ਦੋਸਤੋ, ਹੁਣ ਦਿੱਲੀ ਚੋਣਾਂ ਵਿੱਚ ਹਾਰਨ ਤੋਂ ਬਾਅਦ ਇਹਨਾਂ ਨੂੰ ਪੰਜਾਬ ਯਾਦ ਆਇਆ ਹੈ ਕਿ ਪੰਜਾਬ ਵਿੱਚ ਨਸ਼ਾ ਵੀ ਇੱਕ ਸਮੱਸਿਆ ਹੈ। ਦਿੱਲੀ ਚੋਣਾਂ ਹਾਰਦੇ ਹੀ ਪੰਜਾਬ ਵਿੱਚ ਅਰਵਿੰਦ ਕੇਜਰੀਵਾਲ ਵਿਪਾਸਨਾ ਦੇ ਬਹਾਨੇ ਆਏ ਅਤੇ ਪੰਜਾਬ ਦੀ ਰਾਜਨੀਤੀ ਨੂੰ ਕੰਟਰੋਲ ਕਰਨ ਲੱਗੇ। ਪੰਜਾਬ ਵਿੱਚ ਨਸ਼ਿਆਂ ਖਿਲਾਫ ਮੁਹਿੰਮ ਜੰਗ, ਉਹਨਾਂ ਨੇ ਇੱਕ ਪੋਸਟਰ ਵਾਰ ਸ਼ੁਰੂ ਕਰ ਦਿੱਤੀ। ਛੋਟੇ-ਛੋਟੇ ਨਸ਼ਾ ਵੇਚਣ ਵਾਲੇ, ਉਹਨਾਂ ਵਿੱਚੋਂ ਕੁਝ ਲੋਕਾਂ ਨੂੰ ਫੜ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਘਰ ਢਾਏ ਗਏ। ਇੰਜ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇਹ ਹਵਾ ਬਣਾਈ ਜਾਵੇ ਮੀਡੀਆ ਰਾਹੀਂ ਕਿ ਪੰਜਾਬ ਸਰਕਾਰ ਇਸ ਵਿਸ਼ੇ ਦੇ ਉੱਪਰ ਬਹੁਤ ਹੀ ਸੀਰੀਅਸ ਹੈ। ਪਰ ਦੋਸਤੋ, ਕਿਸੇ ਵੱਡੇ ਨਸ਼ੇ ਕਾਰੋਬਾਰੀ ਨੂੰ ਨਾ ਤਾਂ ਹੱਥ ਪਾਇਆ ਗਿਆ, ਨਾ ਹੀ ਉਹਨਾਂ ਦੇ ਮਹਿਲ ਜਾਂ ਕੋਠੀਆਂ ਢਾਏ ਗਏ। ਫਿਰ ਇਸ ਕਾਰਵਾਈ ਨੂੰ ਕਿਵੇਂ ਸੀਰੀਅਸ ਮੰਨਿਆ ਜਾਵੇ? ਦੋਸਤੋ, ਪੰਜਾਬ ਵਿੱਚ ਇਹਨਾਂ ਨੇ ਆਪਣੀ ਪ੍ਰਾਪਤੀ ਦੇ ਨਾਂ 'ਤੇ 2027 ਦੀਆਂ ਚੋਣਾਂ ਵਿੱਚ ਕੋਈ ਨਾ ਕੋਈ ਚੁਣਾਵੀ ਮੁੱਦਾ ਤਾਂ ਲੱਭਣਾ ਹੀ ਹੈ। ਬਸ ਲਗਭਗ ਉਹੀ ਕੋਸ਼ਿਸ਼ ਹੈ ਇਹ ਡਰੱਗ ਸੈਂਸਸ। ਦੋਸਤੋ, 3 ਸਾਲ ਬਾਅਦ ਅਚਾਨਕ ਇਹ ਨੀਂਦ ਤੋਂ ਜਾਗੇ ਹੋਏ ਨਜ਼ਰ ਆਉਂਦੇ ਹਨ ਅਤੇ ਅੱਜਕੱਲ੍ਹ ਬਹੁਤ ਹੀ ਜ਼ਿਆਦਾ ਐਕਟਿਵ ਨਜ਼ਰ ਆਉਣ ਲੱਗ ਪਏ ਹਨ। ਇਸੇ ਕਰਕੇ ਇਹਨਾਂ ਨੇ ਇਸ ਬਜਟ ਵਿੱਚ ਡਰੱਗ ਸੈਂਸਸ ਨਾਂ ਦੀ ਯੋਜਨਾ ਲਾਂਚ ਕਰ ਦਿੱਤੀ। ਇਸ ਲਈ ਬਜਟ ਵਿੱਚ 150 ਕਰੋੜ ਰੱਖੇ ਗਏ ਹਨ। ਇਸ ਯੋਜਨਾ ਵਿੱਚ ਹਰ ਘਰ ਨੂੰ ਕਵਰ ਕੀਤਾ ਜਾਵੇਗਾ। ਲੋਕਾਂ ਦੀ ਸਮਾਜਿਕ ਆਰਥਿਕਤਾ ਤੋਂ ਇਲਾਵਾ ਇਸ ਵਿੱਚ ਨਸ਼ਿਆਂ ਦੇ ਰੁਝਾਨ, ਨਸ਼ਾ ਮੁਕਤੀ ਕੇਂਦਰਾਂ ਦੇ ਕੰਮਕਾਜ ਦਾ ਡਾਟਾ ਇਕੱਠਾ ਕੀਤਾ ਜਾਵੇਗਾ। ਇਸ ਡਾਟਾ ਦਾ ਇਸਤੇਮਾਲ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਫਿਰ ਪ੍ਰਚਾਰ ਪ੍ਰਸਾਰ ਕਰੇਗੀ, ਇਸ਼ਤਿਹਾਰਬਾਜ਼ੀ ਕਰੇਗੀ, 2 ਸਾਲਾਂ ਵਿੱਚ ਪੰਜਾਬ ਵਿੱਚ ਨਸ਼ਾ ਖਤਮ ਕਰ ਦਿੱਤਾ ਜਾਵੇਗਾ। ਕਿਉਂਕਿ ਇਹਨਾਂ ਦੀ ਇਹੀ ਪਾਲਿਸੀ ਹੁੰਦੀ ਹੈ, ਅਸੀਂ ਕੀ ਕੀਤਾ ਹੈ ਇਹ ਤਾਂ ਇਹ ਦੱਸਦੇ ਨਹੀਂ ਹਨ, ਪਰ ਜਲਦ ਹੀ ਅਸੀਂ ਇੰਜ ਕਰ ਦੇਵਾਂਗੇ, ਇੰਜ ਹੀ ਇਹ ਪ੍ਰਚਾਰ ਪ੍ਰਸਾਰ ਕਰਦੇ ਹਨ ਆਪਣਾ। ਬਾਕੀ ਦੋਸਤੋ, ਇਹ ਜੋ ਡਾਟਾ ਇਕੱਠਾ ਕਰਨਗੇ ਉਹ ਵੀ ਕਿੰਨਾ ਕੁ ਸੱਚਾ ਹੋਵੇਗਾ, ਕਿਉਂਕਿ ਕਿੰਨੇ ਨੌਜਵਾਨ ਇਹ ਮੰਨਣਗੇ ਜਾਂ ਘਰਦਿਆਂ ਨੂੰ ਦੱਸਣਗੇ ਕਿ ਅਸੀਂ ਨਸ਼ਾ ਕਰਦੇ ਹਾਂ। ਸੋਚੋ ਦੋਸਤੋ, ਕਿੰਨੇ ਨੌਜਵਾਨ ਅਜਿਹੇ ਹਨ ਜੋ ਘਰਦਿਆਂ ਤੋਂ ਚੋਰੀ ਨਸ਼ਾ ਕਰਦੇ ਹਨ, ਜਦੋਂ ਕਿ ਉਹ ਉਹਨਾਂ ਦੇ ਘਰਦਿਆਂ ਨੂੰ ਨਹੀਂ ਪਤਾ ਕਿ ਉਹਨਾਂ ਦੇ ਬੱਚੇ ਨਸ਼ਾ ਕਰ ਰਹੇ ਹਨ, ਤਾਂ ਉਹ ਸਰਕਾਰ ਕੋਲ ਕਿਵੇਂ ਇਹ ਲਿਖਾਣਗੇ ਕਿ ਅਸੀਂ ਨਸ਼ਾ ਕਰਦੇ ਹਾਂ।
ਦੋਸਤੋ, ਕੁੱਲ ਮਿਲਾ ਕੇ ਇਹ ਕਦਮ ਇਹਨਾਂ ਦੇ ਦਿੱਲੀ ਦੇ ਮੁਹੱਲਾ ਕਲੀਨਿਕਾਂ ਅਤੇ ਸਕੂਲ ਆਫ ਐਮੀਨੈਂਸ ਵਰਗਾ ਹੀ ਹੋਵੇਗਾ। ਮੁਹੱਲਾ ਕਲੀਨਿਕਾਂ ਦਾ ਸੱਚ ਸਭ ਨੂੰ ਪਤਾ ਹੈ। ਸਭ ਨੂੰ ਪਤਾ ਹੈ ਕਿ ਉਸ ਵੇਲੇ ਪੰਜਾਬ ਵਿੱਚ 881 ਮੁਹੱਲਾ ਕਲੀਨਿਕ ਨਹੀਂ, ਸਗੋਂ ਉਸ ਵੇਲੇ ਜ਼ਰੂਰਤ ਸੀ 818 ਨਸ਼ਾ ਛਡਾਊ ਕੇਂਦਰਾਂ ਦੀ। ਪਰ ਦੋਸਤੋ, ਇਹਨਾਂ ਨੇ ਮੀਡੀਆ 'ਚ ਵਾਹੋ ਵਾਹੀ ਖੱਟਣ ਦੇ ਚੱਕਰ ਵਿੱਚ ਇਹਨਾਂ ਨੇ ਬੀਪੀ ਸ਼ੂਗਰ ਚੈੱਕ ਕਰਨ ਲਈ ਮੁਹੱਲਾ ਕਲੀਨਿਕਾਂ ਦੇ ਜਾਲ ਵਿਛਾ ਦਿੱਤੇ ਪੰਜਾਬ ਵਿੱਚ। ਮਾਲੇ ਮੁਫਤ ਦਿਲੇ ਬੇਰਹਿਮ। ਸਰਕਾਰੀ ਪੈਸੇ ਦਾ ਸਦਉਪਯੋਗ ਕਰਨ ਦੀ ਥਾਂ ਇਹਨਾਂ ਨੇ ਆਪਣੇ ਵਾਹੋ ਵਾਹੀ ਖੱਟਣ ਲਈ, ਪਬਲਿਸਿਟੀ ਕਰਨ ਲਈ ਮੁਹੱਲਾ ਕਲੀਨਿਕ ਬਣਾਏ ਗਏ ਹਨ। ਸਕੂਲਾਂ ਵਿੱਚ ਜੋ ਐਮੀਨੈਂਸ ਸਕੂਲ ਬਣਾਏ ਹੋਏ ਹਨ ਦੋਸਤੋ, ਉਹ ਕਿੰਨੇ ਹਨ ਪੰਜਾਬ ਵਿੱਚ? ਵੱਧ ਤੋਂ ਵੱਧ 118, ਮਤਲਬ ਕਿ 118 MLA ਦੇ ਹਲਕਿਆਂ ਵਿੱਚ ਇਹੋ ਜਿਹਾ ਇੱਕ ਇੱਕ ਸਕੂਲ ਹੀ ਆਉਂਦਾ ਹੋਵੇਗਾ। ਬਾਕੀ ਦੋਸਤੋ, ਸੈਂਕੜੇ ਸਕੂਲਾਂ ਵਿੱਚ ਬੱਚੇ ਪੜ੍ਹਦੇ ਹਨ। ਪੰਜਾਬ ਦੇ ਪਿੰਡਾਂ ਵਿੱਚ ਕਿੰਨੇ ਸਕੂਲ ਹਨ, ਕਿੰਨੇ ਪ੍ਰਾਇਮਰੀ, ਹਾਇਰ ਸੈਕੰਡਰੀ ਸਕੂਲ ਹਨ? ਪਰ ਪ੍ਰਚਾਰ ਪ੍ਰਸਾਰ ਸਿਰਫ ਇਹੀ ਕੀਤਾ ਜਾਂਦਾ ਹੈ ਕਿ ਸਕੂਲ ਆਫ ਐਮੀਨੈਂਸ, ਕਿੰਨੇ ਵਧੀਆ ਪੰਜਾਬ ਦੀ ਗੌਰਮੈਂਟ ਨੇ ਇਹ ਸਕੂਲ ਬਣਾ ਦਿੱਤੇ ਹਨ, ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਆ ਗਈ ਹੈ। ਦੋਸਤੋ, ਇਹ ਸਭ ਕੁਝ ਸ਼ੋਬਾਜ਼ੀ ਲਈ, ਐਡਵਰਟਾਈਜ਼ਮੈਂਟ ਲਈ, ਸਕੂਲ ਆਫ ਐਮੀਨੈਂਸ ਨੂੰ ਪ੍ਰਯੋਗ ਕਰਨ ਲਈ ਕੀਤਾ ਜਾਂਦਾ ਹੈ। ਦੋਸਤੋ, ਇਹੋ ਕੁਝ ਇਹਨਾਂ ਨੇ ਡਰੱਗ ਸੈਂਸਸ ਦੇ ਨਾਂ ਹੇਠ ਕਰਨਾ ਹੈ। ਇਹ ਜੋ 150 ਕਰੋੜ ਰੁਪਏ ਦਾ ਫੰਡ ਇਹਨਾਂ ਨੇ ਡਰੱਗ ਸੈਂਸਸ ਦੇ ਨਾਂ ਹੇਠ ਰੱਖਿਆ ਹੈ, ਉਸ ਨਾਲ ਇਹੋ ਕੁਝ ਕਰਨਗੇ ਇਹ। ਬਾਕੀ ਦੋਸਤੋ, ਬਜਟ ਦੇ ਕੁਝ ਪੁਆਇੰਟ ਦੇ ਉੱਪਰ ਆਉਂਦੇ ਹਾਂ, ਪਰ ਉਸ ਤੋਂ ਪਹਿਲਾਂ ਕੁਝ ਮੂਲਭੂਤ ਜਾਣਕਾਰੀਆਂ ਪ੍ਰਾਪਤ ਕਰ ਲੈਂਦੇ ਹਾਂ। ਉਹਨਾਂ ਨੇ 2.36 ਲੱਖ ਕਰੋੜ ਦਾ ਪੰਜਾਬ ਦਾ ਬਜਟ ਪੇਸ਼ ਕੀਤਾ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਦੀ ਅਗਵਾਈ ਵਿੱਚ ਇਹ ਬਣਾਇਆ ਗਿਆ ਬਜਟ ਬਹੁਤ ਹੀ ਲਾਸਾਨੀ, ਬਹੁਤ ਹੀ ਵਧੀਆ ਬਜਟ ਹੈ। ਕੀ ਇੰਜ ਕਿਹਾ ਜਾ ਸਕਦਾ ਹੈ? 2.36 ਲੱਖ ਕਰੋੜ ਦਾ ਬਜਟ, ਵੱਡੀਆਂ ਵੱਡੀਆਂ ਘੋਸ਼ਣਾਵਾਂ, ਵੱਡੇ ਵੱਡੇ ਵਾਅਦੇ, ਪਰ ਦੋਸਤੋ, ਇਹ ਪੂਰੇ ਕਿੱਥੋਂ ਹੋਣਗੇ? ਜੇ ਆਪਾਂ ਪੰਜਾਬ ਸਰਕਾਰ ਦੀ ਆਮਦਨ ਅਤੇ ਖਰਚ ਦਾ ਮੋਟਾ-ਮੋਟਾ ਅੰਦਾਜ਼ਾ ਲਾਈਏ ਤਾਂ ਇਹ ਪਤਾ ਲੱਗ ਜਾਵੇਗਾ ਕਿ ਸਰਕਾਰ ਇਸ ਸਾਲ ਵਿੱਚ ਕੀ ਕਰੇਗੀ। ਜੋ ਇਹਨਾਂ ਨੇ ਬਜਟ ਵਿੱਚ ਦੱਸਿਆ ਹੈ, ਉਸ ਦੀ ਜ਼ਮੀਨੀ ਸੱਚਾਈ ਕੀ ਹੈ। ਦੋਸਤੋ, ਜੇ ਆਮਦਨ ਦੀ ਗੱਲ ਕਰੀਏ ਤਾਂ ਇਸ ਦੇ ਅੰਕੜੇ ਸਾਹਮਣੇ ਪੇਸ਼ ਹਨ, ਤੁਸੀਂ ਆਪ ਹੀ ਅੰਦਾਜ਼ਾ ਲਾ ਲਵੋ ਕਿ ਕੀ ਬਣੇਗਾ। ਦੋਸਤੋ, ਇਹਨਾਂ ਅੰਕੜਿਆਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਰਕਾਰ ਦਾ ਬਜਟ ਕੀ ਹੈ, ਘਾਟੇ ਦਾ ਜਾਂ ਨੋਰਮਲ। ਦੋਸਤੋ, ਇਹ ਜੋ ਅੰਕੜੇ ਰੱਖੇ ਜਾ ਰਹੇ ਹਨ, ਉਸ ਤੋਂ ਤੁਸੀਂ ਆਪ ਅੰਦਾਜ਼ਾ ਲਗਾਓ। ਦੋਸਤੋ, ਪੰਜਾਬ ਸਿਰ ਜੋ ਕਰਜ਼ਾ ਹੈ, ਉਹ ਭਾਵੇਂ ਨਾ ਵੀ ਮੋੜਿਆ ਜਾਵੇ, ਪਰ ਉਸ ਦਾ ਵਿਆਜ ਤਾਂ ਹਰ ਸਾਲ ਮੋੜਨਾ ਹੀ ਪੈਂਦਾ ਹੈ। ਇੰਜ ਪੰਜਾਬ ਸਰਕਾਰ ਦਾ ਮਾਲੀਆ ਘਾਟਾ ਉਹ 23,957 ਕਰੋੜ ਬਣ ਜਾਂਦਾ ਹੈ। ਇੰਜ ਪੰਜਾਬ ਸਰਕਾਰ ਦੇ ਸਿਰ ਲਗਭਗ 34,201 ਕਰੋੜ, ਹਾਂਜੀ, 34,201 ਕਰੋੜ ਰੁਪਏ ਦਾ। ਇੰਜ ਦੋਸਤੋ, ਪੰਜਾਬ ਕਰਜ਼ਾਈ ਸਟੇਟ, ਇਹ ਕੀ ਤਰੱਕੀ ਕਰ ਸਕਦਾ ਹੈ? ਆਮਦਨ ਦਾ ਇੱਕ ਵੱਡਾ ਹਿੱਸਾ ਤਾਂ ਕਰਜ਼ ਚੁਕਾਉਣ ਲਈ ਹੀ ਦੇਣਾ ਪੈਂਦਾ ਹੈ। ਆਮਦਨ ਦੇ ਮੁਕਾਬਲੇ ਖਰਚ ਉਹ ਵੀ ਤਾਂ ਹਰ ਸਾਲ ਦੋਸਤੋ ਵੱਧਦਾ ਹੀ ਜਾਂਦਾ ਹੈ। ਪਰ ਸਰਕਾਰਾਂ ਅਜਿਹੇ ਅੰਕੜਿਆਂ ਦਾ ਹੇਰ-ਫੇਰ ਕਰਕੇ ਲੋਕਾਂ ਮੂਹਰੇ ਪੇਸ਼ ਕਰਦੀਆਂ ਹਨ ਕਿ ਲੋਕ ਉਸ ਨੂੰ ਸਮਝ ਹੀ ਨਹੀਂ ਸਕਦੇ। ਲੋਕਾਂ ਨੂੰ ਲੱਗਦਾ ਹੈ ਕਿ ਬਜਟ ਵਿੱਚ ਬੱਲੇ ਬੱਲੇ ਹੋ ਗਈ ਹੈ, ਪੰਜਾਬ ਸਰਕਾਰ ਨੇ ਸਾਡੇ ਲਈ ਬਹੁਤ ਕੁਝ ਕਰ ਦਿੱਤਾ ਹੈ। ਦੋਸਤੋ, ਇਸ ਤੋਂ ਇਲਾਵਾ ਇਹਨਾਂ ਨੇ ਬਜਟ ਵਿੱਚ ਇਹ ਪ੍ਰਚਾਰ ਪ੍ਰਸਾਰ ਕੀਤਾ ਹੈ ਕਿ ਪੰਜਾਬ ਵਿੱਚ ਪੰਜਾਬ ਸਰਕਾਰ ਜਲੰਧਰ, ਅੰਮ੍ਰਿਤਸਰ ਅਤੇ ਲੁਧਿਆਣਾ ਅਤੇ ਮੋਹਾਲੀ ਵਰਗੇ ਸ਼ਹਿਰਾਂ ਵਿੱਚ 50-50 ਕਿਲੋਮੀਟਰ ਵਿਸ਼ਵ ਪੱਧਰੀ ਸੜਕਾਂ ਉਹਨਾਂ ਦੀ ਸਥਾਪਨਾ ਕਰੇਗੀ। ਦੋਸਤੋ, ਸਭ ਤੋਂ ਪਹਿਲਾਂ ਇਸ ਬਾਰੇ ਹੀ ਗੱਲ ਕਰ ਲੈਂਦੇ ਹਾਂ। ਵਿਸ਼ਵ ਪੱਧਰੀ ਸੜਕਾਂ, ਦੋਸਤੋ, ਕੀ ਜੋ ਪੰਜਾਬ ਵਿੱਚ ਪਹਿਲਾਂ ਸੜਕਾਂ ਬਣੀਆਂ ਹੋਈਆਂ ਹਨ ਉਹ ਵਧੀਆ ਨਹੀਂ ਬਣੀਆਂ ਹੋਈਆਂ ਹਨ? ਕੀ ਜੋ ਪੰਜਾਬ ਵਿੱਚ ਨੈਸ਼ਨਲ ਹਾਈਵੇ ਬਣੇ ਹੋਏ ਹਨ, ਵਧੀਆ ਸੜਕਾਂ ਟੋਲ ਪਲਾਜ਼ਾ ਵਾਲੀਆਂ, ਕੀ ਉਹ ਘਟੀਆ ਪੱਧਰ ਦੀਆਂ ਹਨ? ਵਿਸ਼ਵ ਪੱਧਰ ਦੇ ਨਾਂ 'ਤੇ ਇਹ ਸੜਕਾਂ ਵਿੱਚ ਹੋਰ ਕੀ ਬਣਾ ਦੇਣਗੇ? ਜ਼ਮੀਨਾਂ ਤਾਂ ਦੋਸਤੋ ਪਹਿਲਾਂ ਹੀ ਐਕਵਾਇਰ ਕੀਤੀਆਂ ਹੋਈਆਂ ਹੋਣਗੀਆਂ, ਸੜਕਾਂ ਵੀ ਪਹਿਲਾਂ ਬਣੀਆਂ ਹੀ ਹੋਈਆਂ ਹੋਣਗੀਆਂ। ਬਸ ਕਰਨਗੇ ਕੀ ਇਹ ਕੁਝ ਚੌੜਾ ਕਰਨ ਦੇ ਨਾਂ 'ਤੇ ਜਾਂ ਪੀਸੀ ਵਗੈਰਾ ਪੱਟ ਕੇ ਨਵੀਂ ਪੀਸੀ ਪਾ ਕੇ ਉਸ ਦੇ ਨਾਂ ਦੇ ਹੇਠ ਕੰਮ ਕਰਕੇ ਇਹ ਸਾਰਾ ਕ੍ਰੈਡਿਟ ਅਖਬਾਰਾਂ ਵਿੱਚ ਇਹ ਛਪਾਉਣਗੇ ਕਿ ਇਹਨਾਂ ਨੇ ਵਿਸ਼ਵ ਪੱਧਰੀ ਸੜਕਾਂ ਬਣਾ ਦਿੱਤੀਆਂ ਹਨ, ਬਹੁਤ ਵੱਡਾ ਮਾਰਕਾ ਮਾਰ ਲਿਆ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਸਾਨੀ ਕੰਮ ਕਰ ਦਿੱਤਾ ਹੈ। ਆਪਣੀ ਇਸ ਪ੍ਰਾਪਤੀ ਨੂੰ ਦੱਸਣ ਲਈ ਟੀਵੀ ਵਿੱਚ ਐਡਸ ਚੱਲਣਗੀਆਂ, ਅਖਬਾਰਾਂ ਵਿੱਚ ਇਸ਼ਤਿਹਾਰਬਾਜ਼ੀ, ਸੜਕਾਂ 'ਤੇ ਹੋਰਡਿੰਗ ਲੱਗਣਗੇ। ਘੋਸ਼ਣਾ ਤਾਂ ਦੋਸਤੋ ਇਹਨਾਂ ਨੇ 347 ਈ ਬੱਸਾਂ ਖਰੀਦਣ ਦੀ ਵੀ ਕੀਤੀ ਹੈ। ਪੰਜਾਬ ਦੇ 4 ਵੱਡੇ ਸ਼ਹਿਰਾਂ ਵਿੱਚ ਇਹ ਸੇਵਾ ਸ਼ੁਰੂ ਕੀਤੀ ਜਾਵੇਗੀ। ਕੀ ਕਹੀਏ ਦੋਸਤੋ ਇਸ ਨੂੰ, ਚੰਗਾ ਕਦਮ ਜਾਂ ਪੈਸੇ ਦੀ ਬਰਬਾਦੀ? ਦੇਖਣ ਵਿੱਚ ਤਾਂ ਇਹ ਈ ਬੱਸਾਂ ਚਲਾਉਣਾ ਇੱਕ ਬਹੁਤ ਵਧੀਆ ਕਦਮ ਲੱਗਦਾ ਹੈ, ਪਰ ਨਾਲ ਹੀ ਪੈਸੇ ਦੀ ਬਰਬਾਦੀ ਇਸ ਕਰਕੇ ਕਿਉਂਕਿ ਦੋਸਤੋ ਲੁਧਿਆਣਾ ਸ਼ਹਿਰ ਵਿੱਚ ਸਿਟੀ ਬੱਸ ਸਰਵਿਸ ਪਹਿਲਾਂ ਚਲਾਈ ਗਈ ਸੀ। ਦੋ ਕੁ ਸਾਲ ਤਾਂ ਇਸ ਨੇ ਲੁਧਿਆਣੇ ਵਿੱਚ ਬਹੁਤ ਵਧੀਆ ਸਰਵਿਸ ਦਿੱਤੀ, ਸ਼ਹਿਰ ਵਾਸੀਆਂ ਨੂੰ ਪੂਰੀ ਤਰ੍ਹਾਂ ਇਸ ਦਾ ਫਾਇਦਾ ਵੀ ਮਿਲਿਆ, ਪਰ ਬਾਅਦ ਵਿੱਚ ਦੋਸਤੋ ਇਹ ਕਰੋੜਾਂ ਰੁਪਇਆਂ ਦੀਆਂ ਬੱਸਾਂ ਕਿਧਰੇ ਨਜ਼ਰ ਹੀ ਨਹੀਂ ਆਉਂਦੀਆਂ, ਹੁਣ ਕੰਡਮ ਹੋਣ ਲਈ ਉੱਥੇ ਖੜ੍ਹੀਆਂ ਹੋਈਆਂ ਹਨ। ਇੰਝ ਸਰਕਾਰ ਦੇ ਪੈਸੇ ਦੀ ਬਰਬਾਦੀ ਸਾਫ਼-ਸਾਫ਼ ਨਜ਼ਰ ਆਉਂਦੀ ਹੈ ਸਭ ਨੂੰ। ਦੋਸਤੋ, ਕੀ ਇਹੋ ਕੁਝ ਇਹ 2-3 ਸਾਲ ਬਾਅਦ ਈ ਬੱਸਾਂ ਨਾਲ ਨਹੀਂ ਕਰਨਗੇ? ਜ਼ਰੂਰ ਸੋਚਿਓ। ਦੋਸਤੋ, ਪੰਜਾਬ ਵਿੱਚ ਪਹਿਲਾਂ ਵੀ ਕਮਿਊਨਿਟੀ ਸੈਂਟਰ ਬਣੇ ਹੋਏ ਹਨ, ਪਿੰਡਾਂ ਵਿੱਚ ਸਟੇਡੀਅਮ ਵੀ ਬਣੇ ਹੋਏ ਹਨ, ਸਪੋਰਟਸ ਲਈ, ਕਸਰਤ ਲਈ ਜਿੰਮ ਆਦਿ ਵੀ ਬਣੇ ਹੋਏ ਹਨ, ਪਰ ਉਹਨਾਂ ਦੀ ਸਥਿਤੀ ਕੀ ਹੈ? ਕਮਿਊਨਿਟੀ ਸੈਂਟਰ ਜਾਂ ਜਿੰਮਾਂ ਲਈ ਬਣੇ ਹੋਏ ਕਮਰਿਆਂ ਦਾ ਇਸਤੇਮਾਲ ਲੋਕਾਂ ਦੁਆਰਾ ਤੂੜੀ ਜਾਂ ਪਾਥੀਆਂ ਆਦਿ ਰੱਖਣ ਲਈ ਕੀਤਾ ਜਾਂਦਾ ਹੈ। ਪਿੰਡਾਂ ਵਿੱਚ ਜਾ ਕੇ ਵੇਖੋ, ਸਾਡੇ ਮਾਝੇ ਵਿੱਚ ਤਾਂ ਲਗਭਗ ਬਹੁਤ ਸਾਰੇ ਪਿੰਡਾਂ ਵਿੱਚ ਇੰਝ ਹੀ ਹੈ, ਜਾਂ ਵੱਧ ਤੋਂ ਵੱਧ ਨਸ਼ੇ ਦੇ ਟੀਕੇ ਆਦਿ ਲਾਉਣ ਲਈ ਕਮਰੇ ਵਰਤੇ ਜਾਂਦੇ ਹਨ। ਦੋਸਤੋ, ਸਟੇਡੀਅਮ, ਖੇਲ ਮੈਦਾਨਾਂ ਦਾ ਇਸਤੇਮਾਲ ਡੰਗਰ ਵੱਛੇ ਬੰਨ੍ਹਣ ਲਈ ਲੋਕ ਕਰਦੇ ਹਨ। ਦੋਸਤੋ, ਇਹਨਾਂ ਨੇ ਬਜਟ ਵਿੱਚ ਇਸ ਵਾਰ ਇਹ ਘੋਸ਼ਣਾ ਕੀਤੀ ਹੈ ਕਿ ਪੰਜਾਬ ਭਰ ਵਿੱਚ 3000 ਇੰਡੋਰ ਸਟੇਡੀਅਮ ਬਣਾਏ ਜਾਣਗੇ। ਜੀ ਹਾਂ, 3000। ਦੋਸਤੋ, ਇਹਨਾਂ ਸਟੇਡੀਅਮਾਂ ਵਿੱਚ ਰਨਿੰਗ ਟਰੈਕ ਹੋਣਗੇ, ਸੋਲਰ ਲਾਈਟਾਂ ਲੱਗੀਆਂ ਹੋਣਗੀਆਂ ਅਤੇ ਹੋਰ ਵੀ ਕਈ ਸਹੂਲਤਾਂ ਹੋਣਗੀਆਂ। ਦੋਸਤੋ, ਇਸ ਵਾਅਦੇ ਦੀ ਵੀ ਸੱਚਾਈ ਪਰਖ ਲੈਂਦੇ ਹਾਂ। ਦੋਸਤੋ, ਅਸਲ ਵਿੱਚ ਹੋਵੇਗਾ ਕੀ? ਘੋਸ਼ਣਾ 3000 ਇੰਡੋਰ ਸਟੇਡੀਅਮ ਬਣਾਉਣ ਦੀ ਹੋਈ ਹੈ, ਪਰ ਵੱਧ ਤੋਂ ਵੱਧ 100-200 ਬਣਾ ਕੇ ਇਸ ਰਾਹੀਂ ਰਜਵੀਂ ਇਸ਼ਤਿਹਾਰਬਾਜ਼ੀ ਕੀਤੀ ਜਾਵੇਗੀ। ਸਰਕਾਰੀ ਪੈਸੇ ਦਾ ਇਸਤੇਮਾਲ ਹੋਰ ਸਟੇਟਾਂ ਵਿੱਚ ਲੋਕਾਂ ਨੂੰ ਭਰਮਾਉਣ ਲਈ ਕੀਤਾ ਜਾਵੇਗਾ। ਕਿਹੜਾ ਕੋਈ ਪੰਜਾਬ ਵਿੱਚ ਆ ਕੇ ਵੇਖੇਗਾ ਕਿ ਇਹਨਾਂ ਨੇ ਕਿੰਨੇ ਕੁ ਸਟੇਡੀਅਮ ਬਣਾਏ ਹਨ, ਜਦੋਂ ਕਿ ਘੋਸ਼ਣਾ ਇਹਨਾਂ ਨੇ ਕੀਤੀ ਹੈ 3000 ਤੋਂ ਵੱਧ ਦੀ, ਪਰ ਕਿੰਨੇ ਸਟੇਡੀਅਮ ਇਹਨਾਂ ਨੇ ਪ੍ਰੈਕਟੀਕਲੀ ਬਣਾ ਦਿੱਤੇ ਹਨ ਇਹ ਕੋਈ ਨਹੀਂ ਦੱਸੇਗਾ, ਜਿਵੇਂ ਸਕੂਲ ਆਫ ਐਮੀਨੈਂਸ ਦਾ ਹਾਲ ਹੈ। ਦੋਸਤੋ, ਇਹਨਾਂ ਨੇ ਐਡਵਰਟਾਈਜ਼ਮੈਂਟਾਂ ਵਿੱਚ ਚਲਾਉਣ ਲਈ 100-200 ਤੋਂ ਵੱਧ ਸਕੂਲ ਨਹੀਂ ਬਣਾਏ ਹਨ, ਜਦ ਕਿ ਪੰਜਾਬ ਵਿੱਚ ਹਜ਼ਾਰਾਂ ਸਕੂਲ ਹਨ, ਉਹਨਾਂ ਦਾ ਕੀ ਹਾਲ ਹੈ ਸਭ ਨੂੰ ਪਤਾ ਹੈ, ਪਰ ਪ੍ਰਚਾਰ ਪ੍ਰਸਾਰ ਲਈ ਉਹ ਗਿਣਵੇਂ ਚੁਣਵੇਂ 100-200 ਸਕੂਲਾਂ ਦਾ ਹੀ ਇਸਤੇਮਾਲ ਇਹ ਕਰ ਰਹੇ ਹਨ। ਇੰਝ ਹੀ ਇਹਨਾਂ ਨੇ ਇੰਡੋਰ ਸਟੇਡੀਅਮ ਨਾਲ ਕਰਨਾ ਹੈ, ਟੀਵੀ ਵਿੱਚ ਐਡ ਰਾਹੀਂ ਬੱਲੇ ਬੱਲੇ ਕਰਵਾ ਲਈ ਜਾਵੇਗੀ। ਤੁਸੀਂ ਆਪਣੇ ਪਿੰਡਾਂ ਦੇ ਸਰਕਾਰੀ ਪ੍ਰਾਇਮਰੀ ਸਕੂਲਾਂ ਜਾਂ ਮਿਡਲ ਸਕੂਲਾਂ ਜਾਂ ਹਾਈ ਸਕੂਲਾਂ ਨੂੰ ਵੇਖ ਲਓ, ਕਿੰਨੇ ਕੁ ਇਹਨਾਂ ਨੇ ਦਿੱਲੀ ਮਾਡਲ ਦੇ ਉੱਪਰ ਸਕੂਲ ਆਫ ਐਮੀਨੈਂਸ ਬਣਾ ਦਿੱਤੇ ਹਨ ਉਹ। ਪਰ ਮੀਡੀਆ ਵਿੱਚ ਇਹ ਪ੍ਰਚਾਰ ਪ੍ਰਸਾਰ ਰਹੇ ਹਨ ਕਿ ਪੰਜਾਬ ਵਿੱਚ ਇਹਨਾਂ ਨੇ ਇਨਕਲਾਬ ਲਿਆ ਦਿੱਤਾ ਹੈ, ਸਿੱਖਿਆ ਕ੍ਰਾਂਤੀ ਕਰ ਦਿੱਤੀ ਹੈ। ਕੁੱਲ ਮਿਲਾ ਕੇ ਲੋਕ ਇਹ ਕਹਿ ਰਹੇ ਹਨ ਕਿ ਇਹ ਬਜਟ ਠੀਕ ਠਾਕ ਹੈ, ਪਰ ਦੋਸਤੋ, ਅਸਲ ਵਿੱਚ ਵੇਖਿਆ ਜਾਵੇ ਤਾਂ ਇਹ ਬਜਟ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਉਸ ਰਣਨੀਤੀ ਦਾ ਹਿੱਸਾ ਹੈ ਜਿਸ ਦੇ ਆਧਾਰ 'ਤੇ ਇਹ ਪੰਜਾਬ ਬਾਰੇ ਅੱਧੇ ਅਧੂਰੇ ਅੰਕੜੇ ਪੇਸ਼ ਕਰਕੇ ਭਾਰਤ ਦੀਆਂ ਹੋਰ ਸਟੇਟਾਂ ਵਿੱਚ ਪੰਜਾਬ ਮਾਡਲ, ਜੀ ਹਾਂ, ਉਸ ਦਾ ਪ੍ਰਚਾਰ ਕਰਨਗੇ। ਜਿਵੇਂ ਪਹਿਲਾਂ ਦਿੱਲੀ ਮਾਡਲ, ਆਮ ਆਦਮੀ ਪਾਰਟੀ ਦਾ ਦਿੱਲੀ ਮਾਡਲ ਪ੍ਰਚਾਰਿਆ ਪ੍ਰਸਾਰਿਆ ਜਾਂਦਾ ਸੀ। ਕਿਉਂਕਿ ਹੁਣ ਦਿੱਲੀ ਵਿੱਚ ਇਹਨਾਂ ਦੀ ਸਰਕਾਰ ਨਹੀਂ ਹੈ, ਇਸ ਕਰਕੇ ਪ੍ਰਚਾਰ ਪ੍ਰਸਾਰ ਕਰਨ ਲਈ ਇਹ ਪੰਜਾਬ ਮਾਡਲ ਦਾ ਇਸਤੇਮਾਲ ਕਰਨਗੇ। ਦੋਸਤੋ, ਮੀਡੀਆ ਵਿੱਚ ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ ਕਿ ਜੋ ਤੁਸੀਂ ਵਾਅਦੇ ਕਰਕੇ ਆਏ ਸੀ ਉਹਨਾਂ ਦਾ ਜ਼ਮੀਨੀ ਸੱਚ ਕੀ ਹੈ। 300 ਯੂਨਿਟ ਮੁਫਤ ਬਿਜਲੀ, ਜ਼ਮੀਨੀ ਸੱਚ ਕੀ ਹੈ ਇਸ ਦਾ ਕੋਈ ਨਹੀਂ ਦੱਸੇਗਾ। ਬਸ ਘੱਟ ਪੜ੍ਹੇ ਲਿਖੇ ਲੋਕ ਜਾਂ ਭਾਵੁਕ ਲੋਕ ਉਹ ਜਜ਼ਬਾਤੀ ਹੋ ਜਾਣਗੇ ਇਹਨਾਂ ਦੀਆਂ ਗੱਲਾਂ ਸੁਣ ਕੇ, ਬਿਨਾਂ ਜ਼ਮੀਨੀ ਸੱਚਾਈ ਨੂੰ ਸਮਝੇ। ਇਸ ਤੋਂ ਇਲਾਵਾ ਦੋਸਤੋ, ਹਰੇਕ ਵਿਧਾਇਕ ਨੂੰ ਆਪਣੇ ਆਪਣੇ ਹਲਕੇ ਦੇ ਵਿਕਾਸ ਲਈ 5-5 ਕਰੋੜ ਦੇਣ ਦੀ ਇਹਨਾਂ ਨੇ ਘੋਸ਼ਣਾ ਕੀਤੀ ਹੈ। ਦੋਸਤੋ, ਸੰਸਦਾਂ ਨੂੰ ਵੀ ਤਾਂ 5-5 ਕਰੋੜ ਸੰਸਦ ਨਿਧੀ ਫੰਡ ਮਿਲਦਾ ਹੀ ਹੈ। ਦੋਸਤੋ, ਇਸ ਪੈਸੇ ਦਾ ਇਹ ਕਰਦੇ ਕੀ ਹਨ? ਸੱਭਿਆਚਾਰਕ ਮੇਲਿਆਂ 'ਤੇ ਜਾ ਕੇ ਜਾਂ ਹੋਰ ਆਪਣੇ ਵਰਕਰਾਂ ਦੇ ਪਿੰਡਾਂ ਵਿੱਚ ਜਾ ਕੇ ਇਹ ਛੋਟੇ-ਮੋਟੇ ਕੰਮਾਂ ਲਈ ਇਹ ਰਕਮ ਅਲਾਟ ਕਰਕੇ ਖਰਚ ਕਰ ਦਿੰਦੇ ਹਨ। ਇੰਜ ਲੋਕਾਂ ਵਿੱਚ ਬੱਲੇ-ਬੱਲੇ ਕਰਵਾ ਲਈ ਜਾਂਦੀ ਹੈ। ਇਸ ਫੰਡ ਦਾ ਕਦੇ ਵੀ ਸੂਝ-ਬੂਝ ਨਾਲ ਹਲਕੇ ਦੇ ਵਿਕਾਸ ਲਈ ਇਸਤੇਮਾਲ ਨਹੀਂ ਕੀਤਾ ਜਾਂਦਾ। ਬਾਕੀ ਦੋਸਤੋ, ਦਿੱਤੀ ਹੋਈ ਰਕਮ ਵਿੱਚੋਂ ਕਿੰਨਾ ਕੁ ਅਸਲ ਵਿੱਚ ਖਰਚ ਹੁੰਦਾ ਹੈ, ਇਹ ਸਭ ਨੂੰ ਪਤਾ ਹੈ। ਦੋਸਤੋ, ਇਸ ਲਈ ਜੋ ਕਾਗਜ਼ੀ ਖਾਨਾ ਪੂਰਤੀ ਕੀਤੀ ਜਾਂਦੀ ਹੈ ਉਸ ਦਾ ਵੀ ਸਭ ਨੂੰ ਪਤਾ ਹੀ ਹੈ। ਬਾਕੀ ਦੋਸਤੋ, ਇਹਨਾਂ ਨੇ 2.36 ਲੱਖ ਕਰੋੜ ਦਾ ਬਜਟ ਜੋ ਪੰਜਾਬ ਵਿੱਚ ਪੇਸ਼ ਕੀਤਾ ਹੈ, ਉਸ ਵਿੱਚ ਦੱਸਿਆ ਹੈ ਕਿ ਇਹਨਾਂ ਨੇ ਸਿੱਖਿਆ ਖੇਤਰ ਲਈ ਸਭ ਤੋਂ ਵੱਧ 17,925 ਕਰੋੜ ਰੁਪਏ ਰੱਖੇ ਹਨ। ਪੰਜਾਬ ਵਿੱਚ ਸਿੱਖਿਆ ਦਾ ਪੱਧਰ, ਸਰਕਾਰੀ ਸਕੂਲ ਵਰਸਜ ਪ੍ਰਾਈਵੇਟ ਸਕੂਲ, ਲੋਕਾਂ ਦਾ ਰੁਝਾਨ ਕਿੱਧਰ ਨੂੰ ਹੈ, ਇਹ ਸਭ ਨੂੰ ਪਤਾ ਹੈ। ਇਸ ਤੋਂ ਇਲਾਵਾ ਦੋਸਤੋ, ਇਹਨਾਂ ਨੇ ਖੇਤੀਬਾੜੀ ਸੈਕਟਰ ਲਈ 14,524 ਕਰੋੜ ਰੱਖੇ ਹਨ। ਇਹਨਾਂ ਨੇ ਬਾਗਬਾਨੀ ਲਈ 187 ਕਰੋੜ ਅਤੇ ਸਹਾਇਕ ਧੰਦੇ, ਪਸ਼ੂ ਪਾਲਣ ਆਦਿ ਲਈ 700 ਕਰੋੜ ਬਜਟ ਵਿੱਚ ਰੱਖੇ ਹਨ। ਦੋਸਤੋ, ਇਸ ਵੇਲੇ ਪੰਜਾਬ ਵਿੱਚ ਲਗਭਗ 881 ਦੇ ਕਰੀਬ ਮੁਹੱਲਾ ਕਲੀਨਿਕ ਚੱਲ ਰਹੇ ਹਨ। ਉਹਨਾਂ ਦੀ ਵੀ ਸੰਖਿਆ ਵਧਾਉਣ ਲਈ 268 ਕਰੋੜ ਇਹਨਾਂ ਨੇ ਬਜਟ ਵਿੱਚ ਰੱਖੇ ਹੋਏ ਹਨ। ਦੋਸਤੋ, ਕਿੰਨਾ ਚੰਗਾ ਹੁੰਦਾ ਜੇ ਇਹਨਾਂ ਮੁਹੱਲਾ ਕਲੀਨਿਕਾਂ ਦੀ ਥਾਂ ਇਹਨਾਂ ਨੇ 881 ਨਸ਼ਾ ਛੁਡਾਊ ਕੇਂਦਰ ਬਣਾ ਦਿੱਤੇ ਹੁੰਦੇ, ਇਹ ਪੈਸਾ ਉੱਥੇ ਖਰਚਿਆ ਜਾਂਦਾ। ਦੋਸਤੋ, ਪਹਿਲਾਂ ਵੀ ਤਾਂ ਪੰਜਾਬ ਵਿੱਚ ਪ੍ਰਾਇਮਰੀ ਹੈਲਥ ਸੈਂਟਰ ਚੱਲ ਰਹੇ ਸਨ, ਵਧੀਆ ਸੇਵਾਵਾਂ ਦੇ ਰਹੇ ਸਨ, ਪਰ ਪੰਗਾ ਕੀ ਹੈ ਦੋਸਤੋ, ਉਸ ਵਿੱਚ ਫੋਟੋ ਤਾਂ ਮੋਦੀ ਸਰਕਾਰ ਦੀ ਲੱਗਦੀ ਸੀ, ਕਿਉਂਕਿ ਯੋਜਨਾ ਕੇਂਦਰ ਦੀ ਸੀ, ਪਰ ਆਪਣੇ ਸਿਆਸੀ ਪ੍ਰਚਾਰ ਕਰਨ ਲਈ ਮੋਦੀ ਦੀ ਫੋਟੋ ਨਹੀਂ ਚਾਹੀਦੀ ਇਹਨਾਂ ਨੂੰ, ਆਪਣੀ ਅਤੇ ਅਰਵਿੰਦ ਕੇਜਰੀਵਾਲ ਦੀ ਫੋਟੋ ਚਾਹੀਦੀ ਹੈ। ਇਸ ਲਈ ਇਹਨਾਂ ਨੇ ਦਿੱਲੀ ਦੀ ਨਕਲ ਦੇ ਉੱਪਰ ਮੁਹੱਲਾ ਕਲੀਨਿਕਾਂ ਦਾ ਨਾਂ ਦੇ ਹੇਠ ਕਰੋੜਾਂ ਰੁਪਏ ਇੰਜ ਬਰਬਾਦ ਕਰ ਦਿੱਤੇ ਹਨ ਪੰਜਾਬ ਵਿੱਚ, ਜਦੋਂ ਕਿ ਪੰਜਾਬ ਵਿੱਚ ਅਸਲ ਵਿੱਚ ਲੋੜ ਸੀ 881 ਨਸ਼ਾ ਛਡਾਊ ਕੇਂਦਰਾਂ ਦੀ, ਤਾਂ ਜੋ ਕਿ ਨੌਜਵਾਨੀ ਬਚਾਈ ਜਾ ਸਕਦੀ। ਦੋਸਤੋ, ਮੁਹੱਲਾ ਕਲੀਨਿਕਾਂ ਦੇ ਉੱਪਰ ਜੋ ਸੇਵਾਵਾਂ ਦੇ ਰਹੇ ਹਨ, ਉਹ ਪਹਿਲਾਂ ਪ੍ਰਾਇਮਰੀ ਹੈਲਥ ਸੈਂਟਰ ਰਾਹੀਂ ਮਿਲ ਹੀ ਰਹੀਆਂ ਸਨ। ਪੰਜਾਬ ਦੇ ਪੈਸੇ ਦੀ ਬਰਬਾਦੀ ਇਸੇ ਕਰਕੇ ਰੜਕਦੀ ਹੈ ਕਿਉਂਕਿ ਪੰਜਾਬ ਦੇ ਸਿਰ 3.84 ਲੱਖ ਕਰੋੜ ਦਾ ਕਰਜ਼ਾ ਹੈ, ਜੋ ਪੰਜਾਬ ਦੇ ਕੁੱਲ ਬਜਟ ਦੇ 2.36 ਲੱਖ ਕਰੋੜ ਤੋਂ ਵੀ ਕਿਧਰੇ ਵੱਧ ਹੈ। ਹੋਰ ਮੁਫਤ ਬਿਜਲੀ ਲਗਭਗ 9992 ਕਰੋੜ ਬਿਜਲੀ ਸਬਸਿਡੀ ਦੇ ਉੱਪਰ ਖਰਚ ਕੀਤੇ ਜਾਂਦੇ ਹਨ। ਬੱਸਾਂ ਵਿੱਚ ਮਹਿਲਾਵਾਂ ਨੂੰ ਮੁਫਤ ਸੇਵਾਵਾਂ ਦਿੱਤੀਆਂ ਜਾਂਦੀਆਂ ਹਨ, ਇਸ ਦਾ ਸਰਕਾਰ ਨੂੰ ਖਰਚ ਪੈਂਦਾ ਹੈ ਲਗਭਗ ਹਰ ਸਾਲ 450 ਕਰੋੜ। ਦੋਸਤੋ, ਥਰਮਲ ਪਲਾਂਟਾਂ ਤੋਂ ਬਿਜਲੀ ਮੁੱਲ ਲੈ ਕੇ ਬਿਜਲੀ ਮੁਫਤ ਵੰਡਣਾ, ਦੋਸਤੋ ਤੁਸੀਂ ਆਪ ਹੀ ਸੋਚੋ ਕਿ ਇਹ ਤਰਕ ਸੰਗਤ ਹੈ? ਦੋਸਤੋ, ਇਹੋ ਜਿਹੀ ਸਮਝ-ਬੂਝ ਦਾ ਪ੍ਰਦਰਸ਼ਨ ਕਰਦੇ ਹੋਏ ਇਹਨਾਂ ਨੇ ਪੰਜਾਬ ਵਿੱਚ ਪਿਛਲੇ 3 ਸਾਲਾਂ ਵਿੱਚ 95,000 ਦਾ ਹੋਰ ਕਰਜ਼ਾ ਚਾੜ੍ਹ ਦਿੱਤਾ ਹੈ, ਪਰ ਇਸ ਕਰਜ਼ੇ ਦਾ ਦੋਸ਼ ਇਹ ਪਿਛਲੀਆਂ ਸਰਕਾਰਾਂ ਨੂੰ ਹਾਲੇ ਵੀ ਦੇ ਰਹੇ ਹਨ। ਦੋਸਤੋ, ਜਦੋਂ ਇਹ ਪੰਜਾਬ ਵਿੱਚ ਸੱਤਾ ਵਿੱਚ ਆਏ ਸਨ ਤਾਂ ਇਹ ਗੱਲ ਕਰਦੇ ਸਨ ਕਰਜ਼ਾ ਲਾਹੁਣ ਦੀ, ਰੇਤਾ ਬਜਰੀ, ਮਾਈਨਿੰਗ, ਹੋਰ ਤਰ੍ਹਾਂ ਦੇ ਕਈ ਤਰ੍ਹਾਂ ਦੇ ਪੰਜਾਬ ਵਿੱਚ ਜੋ ਇਹਨਾਂ ਨੇ ਮਾਫੀਆ ਪ੍ਰਚਾਰੇ ਸਨ, ਉਹਨਾਂ ਨੇ ਦੱਸਿਆ ਸੀ ਕਿ ਇਹਨਾਂ ਨੂੰ ਖਤਮ ਕਰਕੇ ਅਸੀਂ ਪੰਜਾਬ ਦੇ ਵਿੱਚ ਲਗਭਗ ਇਨਕਮ ਬਹੁਤ ਵਧਾ ਦੇਵਾਂਗੇ, ਇੰਜ ਹਜ਼ਾਰਾਂ ਕਰੋੜ ਰੁਪਏ ਪੰਜਾਬ ਵਿੱਚ ਬਚ ਜਾਣਗੇ ਅਤੇ ਉਸ ਦਾ ਇਸਤੇਮਾਲ ਪੰਜਾਬ ਦੀ ਤਰੱਕੀ ਅਤੇ ਕਰਜ਼ਾ ਲਾਹੁਣ ਵਿੱਚ ਕੀਤਾ ਜਾਵੇਗਾ। ਆਪਣੀਆਂ ਵਧੀਆ ਪਾਲਿਸੀਜ਼ ਕਰਕੇ ਅਤੇ ਇਮਾਨਦਾਰ ਸਰਕਾਰ ਹੋਣ ਕਰਕੇ ਇਹ ਹਰ ਸਾਲ ਹਜ਼ਾਰਾਂ ਕਰੋੜ ਰੁਪਏ ਕਮਾ ਕੇ ਪੰਜਾਬ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾ ਕੇ ਪੰਜਾਬ ਦੀ ਕਰਜ਼ੇ ਦੀ ਪੰਡ ਹਲਕੀ ਕਰ ਦੇਣਗੇ। ਪਰ ਦੋਸਤੋ, ਇਹਨਾਂ ਨੇ ਕੀਤਾ ਕੀ ਹੈ? ਪਿਛਲੇ 3 ਸਾਲਾਂ ਵਿੱਚ ਲਗਭਗ 95,000 ਕਰੋੜ ਦਾ ਹੋਰ ਇਹਨਾਂ ਨੇ ਪੰਜਾਬ ਦੇ ਸਿਰ ਕਰਜ਼ਾ ਚਾੜ੍ਹ ਦਿੱਤਾ ਹੈ। ਇਹ ਹੈ ਕੁੱਲ ਮਿਲਾ ਕੇ ਦੋਸਤੋ ਪੰਜਾਬ ਦੇ ਬਜਟ ਦਾ ਸੱਚ। ਬਾਕੀ ਸਰਕਾਰੀ ਪ੍ਰਚਾਰ ਪ੍ਰਸਾਰ ਬਜਟ ਬਾਰੇ, ਉਸ ਬਾਰੇ ਤੁਹਾਨੂੰ ਪਤਾ ਕੀ ਹੈ? ਬਾਕੀ ਦੋਸਤੋ, ਤੁਹਾਡਾ ਕੀ ਮੰਨਣਾ ਹੈ, ਤੁਸੀਂ ਕਮੈਂਟ ਕਰਕੇ ਆਪਣੀ ਰਾਏ ਪ੍ਰਗਟਾ ਸਕਦੇ ਹੋ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਵੀ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।